ਜਿਹੜੀ ਅਸੀਂ ਫਿਲਮ ਦੇਖੀ, ਉਹ ਫਿਲਮ ਪੂਰੀ ਉਹੀ ਹੈ ਜਿਹੜੀ ਡਾਇਰੈਕਟਰਸ ਕੱਟ ਹੈ, ਤਾਂ ਉਹਦੇ 'ਚ ਬਹੁਤ ਸਾਰੇ ਸੀਨਸ, ਬਹੁਤ ਸਾਰੀਆਂ ਡਿਮਾਂਡਸ ਜਿਹੜੀਆਂ ਉਹ ਕੀਤੀਆਂ ਗਈਆਂ ਕਿ ਇਹ ਹਟਾ ਦਿਓ ਤੇ ਫਿਰ ਫਿਲਮ ਜਾ ਕੇ ਅਸੀਂ ਰਿਲੀਜ਼ ਕੀਤੀ ਕਰਨ ਦੇਵਾਂਗੇ।
ਕਰ ਸਭ ਨੂੰ ਪਿਆਰ, ਸਾਰਿਆਂ ਦਾ ਸਤਿਕਾਰ, ਪਹਿਲ ਕਦੇ ਵੀ ਨਾ ਕਰੀ, ਦੂਜੀ ਛੱਡਣੀ ਨੀ ਵਾਰ। ਸਾਡੇ ਸ਼ੌਕੀਆਂ ਨੇ ਵੈਲ, ਸਾਨੂੰ ਚਾਹੀਦੇ ਨੀ ਮਹਿਲ, ਸਾਡੇ ਚੇਤਿਆਂ 'ਚ ਵਸੇ ਨੇ ਮਕਾਨ ਮੱਟਦੇ।
ਇਹਦੇ ਵਰਗਾ ਬੰਦਾ ਇਦਾਂ ਹੀ ਕਿਤੇ ਤੁਰਿਆ ਜਾਵੇ, ਸਾਹਮਣੇ ਕੀ ਦੇਖਦਾ ਕਿ ਹਾਥੀ ਦਾ ਸੌਦਾ ਹੋ ਰਿਹਾ, ਹਾਥੀ ਦਾ ਮਾਲਕ ਆਪਣੇ ਹਾਥੀ ਦੀਆਂ ਸਿਫਤਾਂ ਕਰ ਰਿਹਾ ਤੇ ਹਾਥੀ ਖਰੀਦਣ ਵਾਲਾ ਧਿਆਨ ਨਾਲ ਸੁਣ ਰਿਹਾ। ਤੇ ਇਹਦੇ ਵਰਗਾ ਬੰਦਾ ਜਾ ਕੇ ਕਦੇ ਹਾਥੀ ਨੂੰ ਐਂ ਦੇਖ ਲਵੇ, ਕਦੇ ਐਂ ਦੇਖ ਲਵੇ, ਕਦੇ ਅੱਗੇ ਦੇਖ ਲਵੇ, ਕਦੇ ਜਾ ਕੇ ਪਿੱਛੇ ਦੇਖ ਲਵੇ। ਤੇ ਹਾਥੀ ਦੇ ਮਾਲਕ ਨੂੰ ਡਰ ਪੈ ਗਿਆ ਵੀ ਇਹ ਬੰਦਾ ਤਕੜਾ ਹੀ ਪਾਰਖੂ ਲੱਗਦਾ, ਇਹ ਸਾਲਾ ਭਾਨੀ ਮਾਰੂ। ਉਹ ਜਾ ਕੇ ਹਜ਼ਾਰ ਰੁਪਈਆ ਉਹਦੀ ਮੁੱਠੀ 'ਚ ਫੜਾਉਂਦਾ, ਕਹਿੰਦਾ ਭਾਜੀ ਚੁੱਪ ਰਹੋ।
ਅੱਛਾ।
ਦਸਾਂ ਕੁ ਮਿੰਟਾਂ ਬਾਅਦ ਫੇਰ ਆ ਗਏ। ਫੇਰ ਕਦੇ ਪਿੱਛੇ ਦੇਖ ਲਵੇ, ਕਦੇ ਮੂਹਰੇ ਦੇਖ ਲਵੇ, ਕਦੇ ਸੋਚਣ ਲੱਗ ਜਾਵੇ। ਉਹ ਕਹਿੰਦਾ ਯਾਰ ਇਹ ਬੰਦਾ ਸੌਦਾ ਤੜਾਓ। ਉਹਨੇ ਹਜ਼ਾਰ ਰੁਪਈਆ ਫੇਰ ਮੁੱਠੀ 'ਚ ਫੜਾਤਾ, ਕਹਿੰਦਾ ਭਾਜੀ ਚੁੱਪ ਰਹੋ।
ਓਕੇ।
ਫਿਰ ਉਹਨੇ ਸੋਚਿਆ ਵੀ ਇਹਨੇ ਤਾਂ ਹਟਣਾ ਨਹੀਂ, ਉਹਨੇ ਪੰਜਾਹ ਹਜ਼ਾਰ ਸਸਤਾ ਹਾਥੀ ਵੇਚਤਾ।
ਅੱਛਾ।
ਜਦੋਂ ਵੇਚਤਾ ਬਾਅਦ ਚ ਉਹਨੂੰ ਕਹਿੰਦਾ ਤੇਰੇ ਵਰਗੇ ਬੰਦੇ ਨੂੰ ਕਹਿੰਦਾ ਭਾਈ ਸਾਹਿਬ ਗੱਲ ਸੁਣਿਓ, ਮੈਨੂੰ ਬਹੁਤ ਚਿਰ ਹੋ ਗਿਆ ਹਾਥੀਆਂ ਦਾ ਵਪਾਰ ਕਰਦੇ ਨੂੰ, ਤੁਸੀਂ ਵੀ ਮੈਨੂੰ ਤਕੜੇ ਪਾਰਖੂ ਲੱਗਦੇ ਹੋ, ਤੁਸੀਂ ਐਂ ਦੱਸੋ ਇਹਦੇ ਵਿੱਚ ਤੁਹਾਨੂੰ ਨੁਕਸ ਲੱਭਿਆ ਕੀ ਸੀ ਕਹਿੰਦਾ ਜੀ?
ਹਾਥੀ ਵਿੱਚ?
ਹਾਂ। ਉਹ ਕਹਿੰਦਾ ਜੀ ਕਿਹੜਾ ਨੁਕਸ? ਕਹਿੰਦਾ ਜਿਹੜਾ ਤੁਸੀਂ ਅੱਗੇ ਪਿੱਛੇ ਜਾ ਕੇ ਦੇਖਦੇ ਸੀ। ਕਹਿੰਦਾ ਮੈਂ ਤਾਂ ਇਹ ਦੇਖਦਾ ਸੀ ਵੀ ਇਹ ਜਾਨਵਰ ਕਿਹੜਾ ਜਿਹਦੇ ਸਾਲੇ ਦੇ ਅੱਗੇ ਵੀ ਪੂੰਛ ਆ ਤੇ ਪਿੱਛੇ ਵੀ ਪੂੰਛ ਆ। ਉਹ ਕਹਿੰਦਾ ਮਾਰਾਂ ਸਾਲ ਦੇ ਰੱਖ ਕੇ, ਤੈਨੂੰ ਤਾਂ ਕੱਖ ਨਹੀਂ ਪਤਾ, ਮੇਰਾ ਪੰਜਾਹ ਹਜ਼ਾਰ ਸਸਤਾ ਹਾਥੀ ਵਿਕਾਤਾ।